ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਨ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਦੇ ਸਦਕਾ ਸਤ ਸੰਗਤ ਕਰ ਰਹੇ ਸਤਸੰਗੀਓ, ਆਪ ਵਡਭਾਗਿਓ। ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪਵਿੱਤਰ ਜੀਵਨ ਦੇ ਵਿੱਚੋਂ ਭਵਿੱਖ ਬਾਣੀ ਸ਼ਬਦ ਜਦੋਂ ਭਾਈ ਲਾਲੋ ਦੇ ਕੋਲੇ ਗੁਰੂ ਨਾਨਕ ਸਾਹਿਬ ਗਏ ਨੇ ਤੇ ਉਹ ਆਪਾਂ ਵਿਚਾਰ ਕਰਨੀ ਹੈ ਕਿ ਜਿਹੜੇ ਅਹਿਮਦਾਬਾਦ ਦੇ ਲੋਕ ਸੀ, ਜਿਹਨੂੰ ਅੱਜ ਆਪਾਂ ਸੈਦਪੁਰ ਕਹਿੰਦੇ ਆ, ਉੱਥੋਂ ਦੇ ਜਿਹੜੇ ਮੁਸਲਮਾਨ ਸੀ ਤੇ ਮੁਸਲਮਾਨੀਆਂ ਸੀ, ਉਹ ਬਹੁਤ ਅਮੀਰ ਲੋਕ ਸਨ। ਤੇ ਕਈ ਵਾਰੀ ਅਮੀਰ ਬੰਦੇ ਨੂੰ ਆਦਤ ਹੁੰਦੀ ਹੈ ਕਿ ਉਹ ਫਕੀਰ ਤੇ ਭਗਤੀ ਕਰਨ ਵਾਲਿਆਂ ਦਾ ਮਜ਼ਾਕ ਉਡਾਉਂਦੇ ਨੇ, ਖਿੱਲੀ ਉਡਾਉਂਦੇ ਨੇ ਉਹਨਾਂ ਦੀ। ਔਰ ਉੱਥੇ ਗਏ ਸਾਧੂ ਸੰਤਾਂ ਦੇ ਵੱਟੇ ਮਾਰਦੇ, ਉਹਨਾਂ ਨੂੰ ਆਪਦੇ ਪਿੰਡ 'ਚ ਨਾ ਮੰਡ ਦਿੰਦੇ। ਤੇ ਬੜੀਆਂ ਸੋਹਣੀਆਂ ਤੇ ਅਮੀਰ ਘਰਾਣੇ ਦੀਆਂ ਔਰਤਾਂ, ਮਹਾਰਾਜ ਨੇ ਵੀ ਜ਼ਿਕਰ ਕੀਤਾ, ਲੱਖ ਲੈਣ ਬੈਠੀਆਂ ਲੱਖ ਲੈਣ ਖੜੀਆਂ, ਗਰੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆਂ, ਸੇਜਾਂ ਮਾਣਦੀਆਂ, ਲੱਖ ਰੁਪਈਆ ਤਾਂ ਮੂੰਹ ਵਿਖਾਈ ਦਾ ਲੈ ਲੈਂਦੀਆਂ ਸੀ, ਇੰਨੇ ਅਮੀਰ ਸੀ। ਔਰ ਬਾਬੇ ਨਾਨਕ ਨੂੰ ਵੀ ਉਹਨਾਂ ਨੇ ਪਿੰਡੋਂ ਤੋਰਨ ਵਾਸਤੇ ਭਾਵ ਕੇ ਵੱਟੇ ਮਾਰਨੇ ਸ਼ੁਰੂ ਕੀਤੇ। ਬਾਬੇ ਮਰਦਾਨੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ, ਮਹਾਰਾਜ ਆਪਾਂ ਕਿਸੇ ਹੋਰ ਪਿੰਡ ਵਿੱਚ ਰਹਿ ਲੈਂਦੇ ਹਾਂ ਜਾ ਕੇ। ਤੇ ਪਿੰਡ ਬਹੁਤ ਕੋਹ ਕੋਹ ਦੂਰ ਹੁੰਦੇ ਸੀ, ਕੋਈ ਅੱਜ ਵਾਂਗੂ ਨਹੀਂ ਸੀ ਵੀ ਪਿੰਡ ਨੇੜੇ ਆ, ਕੋਈ ਦੋ ਕਿਲੋਮੀਟਰ ਤੇ ਪਿੰਡ ਆ ਗਿਆ। ਉਦੋਂ ਬਹੁਤ ਦੂਰ ਕਈ ਕੋਹ ਜਾ ਕੇ ਕਿਤੇ ਪਿੰਡ ਆਉਂਦਾ ਸੀ, ਕਿਉਂਕਿ ਆਬਾਦੀ ਬਹੁਤ ਘੱਟ ਸੀ। ਪਰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ, ਮਰਦਾਨਿਆ ਆਪਾਂ ਇੱਥੇ ਹੀ ਰਹਾਂਗੇ, ਆਪਣੇ ਪਿਆਰ ਵਾਲਾ ਵੀ ਕੋਈ ਹੈਗਾ। ਕਿ ਭਾਵ ਸਾਰੀ ਦੁਨੀਆ ਨਹੀਂ ਸਾਧੂਆਂ ਨੂੰ ਨਫ਼ਰਤ ਕਰਦੀ। ਜਿਵੇਂ ਅੱਜ ਦੇ ਲੋਕ ਨੇ ਜਿਹੜੇ ਬਾਣੀ ਨਹੀਂ ਪੜ੍ਹਦੇ, ਜਿਹੜੇ ਨਸ਼ਈ ਨੇ ਤੇ ਵਿਕਾਰੀ ਨੇ, ਉਹ ਕਹਿੰਦੇ ਕੋਈ ਬ੍ਰਹਮ ਗਿਆਨੀ ਹੈ ਨਹੀਂ ਗਾ ਅੱਜ, ਕਹਿੰਦੇ ਕੋਈ ਸੰਤ ਹੀ ਹੈ ਨੀ ਗਾ। ਪਿਆਰੇ ਖਾਲਸਾ ਜੀ, ਸੰਤ ਵੀ ਹੈਗੇ ਨੇ, ਬ੍ਰਹਮ ਗਿਆਨੀ ਵੀ ਹੈਗੇ ਨੇ, ਪਰ ਸਭ ਕੁਝ ਹੈਗਾ, ਸਾਡੀ ਤਲਾਸ਼ ਨਹੀਂ ਉਸ ਪਾਸੇ, ਸਾਡਾ ਧਿਆਨ ਨਹੀਂ ਉਸ ਪਾਸੇ। ਸੋ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਬਾਬੇ ਮਰਦਾਨੇ ਨੂੰ ਕਿਹਾ ਤੇ ਪਿੰਡ 'ਚ ਜਦੋਂ ਚਲੇ ਗਏ ਤੇ ਜਾ ਕੇ ਪਿੰਡ ਦੇ ਵਿੱਚ ਭਾਈ ਲਾਲੋ ਦਾ ਬੂਹਾ ਖੜਕਾਇਆ। ਤੇ ਜਦੋਂ ਭਾਈ ਲਾਲੋ ਦਾ ਬੂਹਾ ਖੜਕਾਇਆ ਤੇ ਭਾਈ ਲਾਲੋ ਤਰਖਾਨ, ਪਿਆਰੇ ਖਾਲਸਾ ਜੀ, ਕਿੱਲੇ ਘੜੀ ਜਾਂਦਾ ਹੈ, ਕੰਮ ਕਰੀ ਜਾਂਦਾ ਤੇ ਬੂਹਾ ਭੇੜੀ ਬੈਠਾ ਹੈ। ਤੇ ਮਹਾਰਾਜ ਨੇ ਜਦੋਂ ਬੂਹਾ ਖੜਕਾਇਆ ਤੇ ਲਾਲੋ ਉੱਠ ਕੇ ਬਾਹਰ ਖੋਲ੍ਹਿਆ ਤੇ ਦਰਸ਼ਨ ਕੀਤੇ ਤੇ ਗੁਰੂ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਦਰਸ਼ਨ ਪਰਸਿਆ ਗੁਰੂ ਕੇ ਜਨਮ ਮਰਨ ਦੁੱਖ ਜਾਏ। ਇੰਨਾ ਪ੍ਰਤਾਪ ਸੀ ਸਤਿਗੁਰਾਂ ਦਾ, ਸਰਬ ਕਲਾ ਸਮਰੱਥ ਸੀ ਗੁਰੂ ਨਾਨਕ ਪਾਤਸ਼ਾਹ। ਤੇ ਭਗਤ ਭਾਵ ਕੇ ਭਾਈ ਲਾਲੋ ਨੇ ਗੁਰੂ ਮਹਾਰਾਜ ਨੂੰ ਅੰਦਰ ਲਿਆ ਕੇ ਬਿਠਾਇਆ, ਸੇਵਾ ਕੀਤੀ ਪਾਤਸ਼ਾਹ ਮਹਾਰਾਜ ਦੀ। ਤੇ ਮਹਾਰਾਜ ਸਪੈਸ਼ਲ ਭਾਈ ਲਾਲੋ ਕੋਲੇ ਗਏ ਔਰ ਉਸ ਨਗਰ ਦੇ ਕੁਰਾਹੇ ਪਏ ਲੋਕਾਂ ਨੂੰ ਰਾਹ ਦਿਖਾਉਣ ਵਾਸਤੇ। ਹੁਣ ਜਦੋਂ ਬੰਦਾ ਅੱਤ ਚੱਕ ਲੇ ਨਾ, ਫਿਰ ਉਹ ਸਮਝਦਾ ਨਹੀਂ ਹੁੰਦਾ ਗਾ। ਹੁਣ ਸੈਦਪੁਰ ਦੇ ਲੋਕ ਅੱਤ ਚੱਕੀ ਬੈਠੇ ਸੀ ਤੇ ਕਾਫੀ ਲੰਮੇ ਟਾਈਮ ਤੋਂ ਪੀੜ੍ਹੀ ਦਰ ਪੀੜ੍ਹੀ ਭਾਵ ਕਿ ਉਹ ਭਗਤੀ ਬੰਦਗੀ ਤੋਂ ਟੁੱਟੇ ਹੋਏ ਸਨ। ਤੇ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਭਾਈ ਲਾਲੋ ਦੇ ਘਰ ਦੇ ਵਿੱਚ ਬੈਠਿਆਂ ਨੇ ਉਹਨਾਂ ਲੋਕਾਂ ਦਾ ਆਉਣ ਵਾਲਾ ਭਵਿੱਖ ਦਾ ਹਾਲ ਦੱਸਿਆ। ਕਹਿਣ ਲੱਗੇ, ਲਾਲੋ ਤੇਰੇ ਇਸ ਸ਼ਹਿਰ ਦੇ ਉੱਤੇ ਅਟੈਕ ਹੋਏਗਾ, ਆਵਣ ਅਠੱਤਰ ਜਾਣ ਸਤਾਨਵੇਂ, ਪੰਦਰਾਂ ਸੌ ਅਠੱਤਰ ਵਿੱਚ ਇੱਥੇ ਅਟੈਕ ਹੋਏਗਾ। ਤੇ ਉਦੋਂ ਗੁਰੂ ਨਾਨਕ ਸਾਹਿਬ ਉੱਥੇ ਹੀ ਸੀ ਜਦੋਂ ਇਹ ਕੰਮ ਹੋਇਆ। ਤੇ ਮਹਾਰਾਜ ਨੇ ਕਿਹਾ ਸੀ ਜਦੋਂ ਉਸ ਇਲਾਕੇ 'ਚ ਵਿਚਰ ਰਹੇ ਸੀ ਤੇ ਭਾਈ ਲਾਲੋ ਨੂੰ ਮਹਾਰਾਜ ਨੇ ਕਿਹਾ, ਲਾਲੋ ਤੂੰ ਸਾਡਾ ਮਿੱਤਰ ਹੈ ਤੇ ਇੱਥੋਂ ਪੰਜ ਚਾਰ ਕੋਹ ਦੂਰ ਇੱਕ ਸੁੱਕਾ ਤਲਾਬ ਪਾਣੀ ਦਾ, ਉੱਥੇ ਜਾ ਕੇ ਬੈਠ ਜੀਂ, ਤੂੰ ਬਚ ਜਾਏਗਾ, ਬਾਕੀ ਸੈਦਪੁਰੀਆਂ ਨਾਲ ਬੁਰਾ ਹਾਲ ਹੋਇਆ। ਤੋ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਲਾਲੋ ਨੂੰ ਜਦੋਂ ਉੱਥੇ ਸ਼ਬਦ ਉਚਾਰਨ ਕੀਤਾ ਮਹਾਰਾਜ ਨੇ ਤਲੰਗ ਰਾਗ ਦੇ ਵਿੱਚ ਮਹੱਲਾ ਪਹਿਲਾ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਕਿ ਲਾਲੋ ਜਿਹੜੀ ਮੈਨੂੰ ਮੇਰੇ ਪਰਮਾਤਮਾ ਦੀ, ਖਸਮ ਦਾ ਮਤਲਬ ਇੱਥੇ ਪਰਮਾਤਮਾ ਹੈ, ਕਿ ਜਿਹੜੀ ਉਹਦੀ ਮੈਨੂੰ ਬਾਣੀ ਆ ਰਹੀ ਹੈ, ਜਿਹੜਾ ਮੈਨੂੰ ਸੁਨੇਹਾ ਆ ਰਿਹਾ ਹੈ, ਮੈਂ ਉਹੀ ਗਿਆਨ ਤੈਨੂੰ ਅੱਗੇ ਦੱਸਣਾ, ਮੈਂ ਆਪਦੇ ਪੱਲਿਓਂ ਕੋਈ ਗੱਲ ਨਹੀਂ ਕਰਨੀ ਗੀ, ਜੋ ਮੈਨੂੰ ਸੁਨੇਹਾ ਤੇਰੇ ਨਗਰ ਵਾਸਤੇ ਆ ਰਿਹਾ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਕਾਬਲ ਤੋਂ ਕੋਈ ਬੰਦਾ ਚੱਲੂਗਾ, ਤੇ ਚੱਲਿਆ ਸੀ ਬਾਬਰ ਕਾਬਲ ਤੋਂ ਉਸ ਤਰੀਕ ਨੂੰ, ਬਾਬਰ ਬਾਦਸ਼ਾਹ ਸੀ ਉਦੋਂ। ਤੇ ਜੋਰੀ ਮੰਗੇ ਭਾਵ ਜ਼ੋਰ ਦੇ ਨਾਲ ਲੁੱਟਾ ਖੋਹੀ ਕਰੇਗਾ ਸ਼ਹਿਰ ਦੀ, ਜ਼ੋਰ ਨਾਲ ਧੀਆਂ ਭੈਣਾਂ ਦੀ ਇੱਜ਼ਤ ਲੁੱਟੇਗਾ ਬਾਬਰ।
ਕਿਉਂ ਹੋਏਗਾ? ਕਿਉਂਕਿ ਅਗਲੀ ਪੰਕਤੀ ਚ ਮਹਾਰਾਜ ਕਹਿੰਦੇ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਿਉਂਕਿ ਇੱਥੋਂ ਦੇ ਰਹਿਣ ਵਾਲੇ ਜਿਹੜੇ ਲੋਕ ਨੇ, ਇੱਕ ਤਾਂ ਉਹ ਬੇਸ਼ਰਮ, ਕਦੇ ਵੀ ਬੇਸ਼ਰਮ ਬੰਦਾ ਨਾਮ ਨਹੀਂ ਜਪ ਸਕਦਾ, ਧਰਮੀ ਨਹੀਂ ਹੁੰਦਾ। ਸ਼ਰਮ ਵਾਲਾ ਬੰਦਾ ਹੀ ਇਹੋ ਜਿਹੇ ਕੰਮ ਕਰਦਾ ਜਿਹਨੂੰ ਸ਼ਰਮ ਹਯਾ ਹੁੰਦੀ ਆ, ਜਿਹਦੀ ਸ਼ਰਮ ਲਹਿ ਜੇ। ਜਿਹੜਾ ਹੁਣ ਕਈ ਲੋਕ ਕਹਿ ਦਿੰਦੇ ਨੇ ਸਾਨੂੰ ਤਾਂ ਕੋਈ ਪਿੰਡ ਦੀ ਪਰਵਾਹ ਨਹੀਂ, ਕੋਈ ਰਿਸ਼ਤੇਦਾਰਾਂ ਦੀ ਪਰਵਾਹ ਨਹੀਂ, ਅਸੀਂ ਕੀ ਲੈਣਾ। ਉਹ ਬੰਦਿਆਂ ਤੋਂ ਦੂਰ ਰਹਿਣਾ ਚੰਗਾ ਹੁੰਦਾ, ਕਿਉਂਕਿ ਜਿਹੜੇ ਬੰਦੇ ਨੇ ਜੱਗ ਦੀ ਸ਼ਰਮ ਲਾਹਤੀ, ਉਹ ਰੱਬ ਦੀ ਸ਼ਰਮ ਵੀ ਨਹੀਂ ਮੰਨਦਾ ਗਾ। ਇਸ ਕਰਕੇ ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਸ਼ਰਮ ਤੇ ਧਰਮ ਉਹਨਾਂ ਨੂੰ ਰਹੀ ਨਹੀਂ ਤੇ ਕੂੜਾ ਪ੍ਰਧਾਨ ਹੋ ਗਿਆ, ਪੈਸੇ ਨੂੰ ਮੁੱਖ ਬਣਾ ਲਿਆ ਵੀ ਸਾਡੇ ਕੋਲੇ ਪੈਸਾ ਹੈਗਾ, ਅਸੀਂ ਕੀ ਲੈਣਾ ਰਿਸ਼ਤੇਦਾਰਾਂ ਤੋਂ, ਕੀ ਲੈਣਾ ਆਂਢ ਗੁਆਂਢ ਤੋਂ। ਪਰ ਪੈਸਾ, ਗੁਰੂ ਸਾਹਿਬ ਕਹਿਣ ਲੱਗੇ ਫਿਰ ਜਦੋਂ ਪਰਮਾਤਮਾ ਦੀ ਕਰੋਪੀ ਪੈਂਦੀ ਹੈ ਨਾ, ਤਾਂ ਉਦੋਂ ਕੋਈ ਪੈਸਾ ਕੰਮ ਨਹੀਂ ਆਉਂਦਾ ਗਾ। ਕਹਿਣ ਲੱਗੇ ਕਾਜੀਆਂ ਬਾਹਮਣਾ ਕੀ ਗੱਲ ਥੱਕੀ ਅਗਦ ਪੜੇ ਸ਼ੈਤਾਨ ਵੇ ਲਾਲੋ। ਜਿਹੜੇ ਕਾਜੀਆਂ ਬਾਹਮਣਾਂ ਨੇ ਇਹਨਾਂ ਨੂੰ ਕੋਈ ਚੰਗੇ ਪਾਸੇ ਤੋਰਨ ਦੀ ਗੱਲ ਕੀਤੀ, ਉਹ ਤਾਂ ਇਹ ਸੁਣਦੇ ਹੀ ਨਹੀਂ, ਇਹ ਤਾਂ ਸ਼ੈਤਾਨੀਆਂ ਦਿਖਾਉਂਦੇ ਨੇ। ਸੋ ਮੁਸਲਮਾਨੀਆਂ ਪੜ੍ਹੇ ਕਤੇਬਾਂ ਕਸ਼ਟ ਮੇ ਕਰੇ ਖੁਦਾਈ ਵੇ ਲਾਲੋ। ਜਦੋਂ ਇਹਨਾਂ ਤੇ ਅਟੈਕ ਹੋਏਗਾ, ਮੁਸਲਮਾਨੀਆਂ ਨੂੰ ਫੜ ਕੇ ਘੜੀਸਣਗੇ ਗਲਾਂ 'ਚ ਰੱਸੇ ਪਾ ਕੇ, ਉਦੋਂ ਇਹ ਕੁਰਾਨ ਦੀਆਂ ਆਇਤਾਂ ਪੜ੍ਹਨਗੀਆਂ। ਜਿਵੇਂ ਅੱਜ ਆਪਾਂ ਜਦੋਂ ਕੋਈ ਮੁਸੀਬਤ ਆਉਂਦੀ ਫਿਰ ਬੜੇ ਪਾਠ ਸੁੱਖਦੇ ਹਾਂ, ਮਹਾਰਾਜ ਆਹ ਪਾਠ ਕਰਾ ਦਿਆਂਗੇ, ਸਾਡਾ ਆਹ ਕੰਮ ਹੋ ਜੇ। ਤੇ ਜੇ ਤੂੰ ਕਹੀਏ ਵੀ ਭਾਈ ਅੰਮ੍ਰਿਤ ਵੇਲੇ ਪਾਠ ਕਰੋ, ਅਸੀਂ ਨਹੀਂ ਪੜ੍ਹਦੇ। ਜਦੋਂ ਅਸੀਂ ਜਮਾਂ ਬਿਮਾਰੀ ਤੇ ਹੋਰ ਚੀਜ਼ਾਂ ਤੋਂ ਫਸ ਜਾਣਾ, ਫੇਰ ਸਾਡੇ ਰੱਬ ਯਾਦ ਆਉਂਦਾ, ਗੁਰਦੁਆਰਾ ਯਾਦ ਆਉਂਦਾ, ਨਹੀਂ ਅਸੀਂ ਗੁਰਦੁਆਰੇ ਕਦੋਂ ਵੜਦੇ ਹਾਂ। ਮੁਸਲਮਾਨੀਆਂ ਬਾਰੇ ਕਹਿੰਦੇ ਫਿਰ ਆਇਤਾਂ ਪੜ੍ਹਨਗੀਆਂ, ਕਸ਼ਟ ਮੇ ਕਰੇ ਖੁਦਾਏ ਵੇ ਲਾਲ। ਜਦੋਂ ਕਸ਼ਟ ਪੈ ਗਿਆ ਉਦੋਂ ਫਿਰ ਵਾਹਿਗੁਰੂ ਵਾਹਿਗੁਰੂ ਮੂੰਹ ਚੋਂ ਨਿਕਲਦਾ, ਐਵੇਂ ਨਹੀਂ ਨਿਕਲਦਾ ਗਾ। ਸੋ ਜਾਤ ਸਨਾਤੀ ਹੋਰ ਹਿੰਦਵਾਣੀ, ਇਹ ਵੀ ਲੇਖੇ ਲਾਏ ਵੇ ਲਾਲੋ। ਵੀ ਇੱਥੇ ਮੁਸਲਮਾਨੀਆਂ ਤਾਂ ਮਾਰੀਆਂ ਹੀ ਜਾਣਗੀਆਂ, ਪਰ ਜਿਹੜੀਆਂ ਇੱਥੇ ਹਿੰਦੁਸਤਾਨ ਦੀਆਂ ਹੋਰ ਬਹੁ ਬੇਟੀਆਂ ਵਸਦੀਆਂ, ਉਹ ਵੀ ਵਿੱਚੇ ਹੀ ਲੇਖੇ ਲੱਗ ਜਾਣਗੀਆਂ, ਭਾਵ ਉਹਨਾਂ ਤੇ ਵੀ ਅਟੈਕ ਓਡਾ ਹੀ ਹੋਣਾ, ਉਹ ਵੀ ਵਿੱਚੇ ਹੀ ਮਾਰੇ ਜਾਣਗੇ ਲੋਕ। ਤੇ ਇਹ ਜਦੋਂ ਪੰਕਤੀ ਪੜ੍ਹੀ ਤੇ ਬਾਬਾ ਮਰਦਾਨਾ ਕਹਿਣ ਲੱਗਿਆ, ਮਹਾਰਾਜ ਇਹ ਕੀ ਗੱਲ ਵੀ ਮੁਸਲਮਾਨੀਆਂ ਦੇ ਨਾਲ ਦੂਜੇ ਵੀ ਮਾਰੇ ਜਾਣਗੇ? ਮਹਾਰਾਜ ਕਹਿੰਦੇ ਤਾਂ ਤੈਨੂੰ ਜਵਾਬ ਫੇਰ ਦੇਵਾਂਗੇ। ਜਦੋਂ ਦੁਪਹਿਰੇ ਬਾਬਾ ਮਰਦਾਨਾ ਸੌਂ ਗਿਆ ਦਰਖਤ ਦੇ ਥੱਲੇ ਛਾਵੇਂ, ਤੇ ਗੁਰੂ ਨਾਨਕ ਸਾਹਿਬ ਨੇ ਥੋੜ੍ਹਾ ਜਿਹਾ ਖੰਡ ਘੋਲ ਕੇ, ਮਿੱਠਾ ਘੋਲ ਕੇ ਉਹਦੇ ਇੱਥੇ ਕੰਨ ਕੋਲੇ ਲਾਤਾ ਮਾੜਾ ਜਿਹਾ। ਤੇ ਜਦੋਂ ਕੀੜੀਆਂ ਚੜ੍ਹ ਗਈਆਂ ਤੇ ਇੱਕ ਕੀੜੀ ਨੇ ਬਾਬੇ ਮਰਦਾਨੇ ਦੇ ਦੰਦੀ ਵੱਢੀ, ਤੇ ਬਾਬੇ ਮਰਦਾਨੇ ਨੇ ਸੁੱਤੇ ਪਏ ਨੇ ਐ ਸਾਰੀਆਂ ਮਲ ਦਿੱਤੀਆਂ।
ਜੋ ਸਾਰੀਆਂ ਮਲ ਦਿੱਤੀਆਂ। ਫਿਰ ਉੱਠ ਕੇ ਬਾਬਾ ਕਹਿਣ ਲੱਗਿਆ, ਮਰਦਾਨਿਆ ਉੱਠ ਖੜਾ ਹੋ। ਕਹਿਣ ਲੱਗਿਆ, ਕੀੜੀਆਂ ਇੰਨੀਆਂ ਮਾਰਤੀਆਂ। ਕਹਿਣ ਲੱਗਿਆ, ਮਹਾਰਾਜ ਮੇਰੇ ਦੰਦੀ ਵੱਢੀ। ਮਹਾਰਾਜ ਕਹਿੰਦੇ, ਦੰਦੀ ਤਾਂ ਤੇਰੇ ਇੱਕ ਨਹੀਂ ਵੱਢੀ ਹੋਊ। ਕਹਿੰਦਾ, ਵੱਢੀ ਤੇ ਇੱਕ ਸੀ, ਪਰ ਗੁੱਸੇ 'ਚ ਹੁਣ ਮਹਾਰਾਜ ਸਾਰੀਆਂ ਹੀ ਮਾਰ ਮਾਰਨ ਗਈਆਂ। ਮਹਾਰਾਜ ਕਹਿੰਦੇ, ਐਂ ਗੁੱਸੇ 'ਚ ਉਹ ਮਾਰ ਦੇਣਗੇ ਇਹਨਾਂ ਨੂੰ। ਭਾਵ ਇੱਕ ਘਰ ਦਾ ਬੰਦਾ ਮਾੜਾ ਹੋਵੇ ਨਾ, ਚਾਰਾਂ ਪੰਜਾਂ ਨੂੰ ਹੋਰ ਲੈ ਕੇ ਬਹਿ ਜਾਂਦਾ। ਇੱਕ ਚੰਗਾ ਹੋਵੇ ਸਾਰੇ ਘਰ ਨੂੰ ਤਾਰ ਦਿੰਦਾ। ਅਸੀਂ ਅੱਜ ਮੁੰਡਿਆਂ ਦੇ ਸੌਦੇ ਕਰ ਰਹੇ ਹਾਂ। ਵੀ ਮੈਂ ਇਹ ਕਹਿਣੀ ਚਾਹੁੰਦਾ ਗੱਲ, ਕੁੜੀ ਚਾਹੇ ਗਰੀਬ ਘਰ ਦੀ ਹੋਵੇ, ਪਰ ਇਹੋ ਜਿਹਾ ਹੋਵੇ ਜਿਹੜਾ ਘਰ ਦੇ ਵਿੱਚ ਇਹੋ ਜਿਹੀਆਂ ਔਰਤਾਂ ਦੇਖੀਆਂ ਮੈਂ, ਜਿਹੜੀਆਂ ਦੇ ਚਿਹਰੇ ਦੇ ਉੱਤੇ ਰੌਣਕ ਰਹਿੰਦੀ ਹੈ ਤੇ ਖੁਸ਼ ਰਹਿੰਦੀਆਂ, ਹੱਸਦੀਆਂ ਰਹਿੰਦੀਆਂ, ਉਹ ਘਰ ਦੇ ਵਿੱਚ ਚੌਵੀ ਘੰਟੇ ਸਵਰਗ ਬਣਿਆ ਰਹਿੰਦਾ। ਤੇ ਜੇ ਅਸੀਂ ਜਾਇਦਾਦ ਵੀ ਲੈ ਲਈ, ਮਾਇਆ ਲੈ ਲਈ ਤੇ ਉਹਦੇ ਮੂੰਹ ਤੇ ਕਦੇ ਹਾਸਾ ਹੀ ਨਾ ਦੇਖਿਆ, ਫਿਰ ਉਹ ਘਰ ਦੇ ਵਿੱਚ ਖੁਸ਼ੀ ਕਿੱਥੋਂ ਆਊਗੀ? ਸੋ ਇਸ ਕਰਕੇ ਮਾੜੇ ਦੇ ਨਾਲ ਚੰਗੇ ਵੀ ਮਾਰੇ ਜਾਂਦੇ। ਇੱਕ ਚੰਗਾ ਜੀ ਆ ਜੇ ਘਰ 'ਚ, ਸਾਰੇ ਘਰ ਨੂੰ ਸਵਰਗ ਬਣਾ ਦਿੰਦਾ ਹੈ। ਸੋ ਬਾਬੇ ਮਰਦਾਨੇ ਦਾ ਸ਼ੰਕਾ ਦੂਰ ਕੀਤਾ। ਖੂਨ ਕੇ ਸੋਹਲੇ ਗਾਵੀਏ ਨਾਨਕ ਰਤ ਕਾ ਕੁੰਗੂ ਪਾਏ ਵੇ ਲਾਲੋ। ਸੋ ਇਹ ਸ਼ਬਦ ਮਹਾਰਾਜ ਨੇ ਉਚਾਰਨ ਕੀਤਾ ਉੱਥੇ, ਔਰ ਉਸ ਜਗ੍ਹਾ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚਾਰ ਸ਼ਬਦ ਉਚਾਰਨ ਕੀਤੇ ਆ। ਮੈਂ ਟੂਕ ਮਾਤਰ ਸੈਦਪੁਰ ਦੀ ਗੱਲ ਕਰਨੀ ਚਾਹੁੰਦਾ, ਕਿਉਂਕਿ ਇਹ ਬਹੁਤ ਵੱਡਾ ਇਤਿਹਾਸ ਹੈ। ਚਾਰ ਸ਼ਬਦ ਨੇ ਜੋ ਉਹਨਾਂ ਦੀ ਆਪਾਂ ਵਿਆਖਿਆ ਕਰਨ ਡਹਿ ਪਈਏ ਤੇ ਇਹ ਘੱਟੋ ਘੱਟ ਚਾਰ ਪੰਜ ਘੰਟਿਆਂ ਦਾ ਸਿਸਟਮ ਬਣ ਜਾਏਗਾ। ਸੋ ਮੈਂ ਸੰਗਤਾਂ ਨੂੰ ਸਿਰਫ ਗੁਰੂ ਪਾਤਸ਼ਾਹ ਦੇ ਇਹਨਾਂ ਇਤਿਹਾਸ ਤੇ ਭਾਈ ਲਾਲੋ ਦਾ, ਜਿਹੜੇ ਅੱਜ ਅਸੀਂ ਮਿਸਤਰੀ ਲੋਕ ਹੈ, ਜਿਹੜੇ ਅਸੀਂ ਆਏ ਸਾਲ ਅਸੀਂ ਕਹਿੰਦੇ ਹਾਂ ਜੀ ਅਸੀਂ ਵਿਸ਼ਵਕਰਮੇ ਦਾ ਦਿਨ ਮਨਾਉਣਾ, ਸਾਨੂੰ ਕਈ ਵਾਰੀ ਕਹਿ ਦਿੰਦੇ ਨੇ ਆਓ ਜੀ ਕਥਾ ਕਰੋ, ਲੈ ਨਾ ਅਸੀਂ ਵਿਸ਼ਵਕਰਮੇ ਦਾ ਕੋਈ ਦਿਨ ਦਾ ਕੋਈ ਉਹਨਾਂ ਦੀ ਜੀਵਨ ਹਿਸਟਰੀ ਹੈ ਤੇ ਨਾ ਹੀ ਕੋਈ ਅਸੀਂ ਸੁਣਾ ਸਕਦੇ ਹਾਂ। ਮੈਂ ਇਹੀ ਬੇਨਤੀ ਕਰਦਾ ਕਿ ਤੁਹਾਡੇ ਵਾਸਤੇ ਭਾਈ ਲਾਲੋ ਵਰਗੇ ਵਿਸ਼ਵਕਰਮਾ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਨੇ। ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ ਤੁਹਾਡੇ ਵਾਸਤੇ ਵਿਸ਼ਵਕਰਮਾ ਹੈ, ਜੱਸਾ ਸਿੰਘ ਰਾਮਗੜੀਆ ਤੁਹਾਡੇ ਵਾਸਤੇ ਵਿਸ਼ਵਕਰਮਾ ਹੈ, ਹੋਰ ਕਈ ਸਿੱਖ ਨੇ ਜਿਹੜੇ ਇਸ ਬਰਾਦਰੀ ਦੇ ਜਿਨ੍ਹਾਂ ਨੂੰ ਗੁਰੂਆਂ ਨੇ ਇੰਨਾ ਨਵਾਜਿਆ, ਅਸੀਂ ਉਹਨਾਂ ਦੇ ਦਿਨ ਮਨਾਉਂਦੇ ਨਹੀਂ ਤੇ ਅਸੀਂ ਮਿਥਿਹਾਸ ਦੇ ਦਿਨ ਮਨਾ ਰਹੇ ਹਾਂ। ਜਿਹੜਾ ਮਿਥਿਹਾਸ ਹੈ, ਇਤਿਹਾਸ ਨਹੀਂ ਹੈ। ਆਹ ਇਤਿਹਾਸ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਾਈ ਲਾਲੋ ਦਾ ਨਾਂ ਆਉਂਦਾ, ਨਹੀਂ ਹਰੇਕ ਕਿਸੇ ਦਾ ਨਾਂ ਨਹੀਂ ਪਾਇਆ ਮਹਾਰਾਜ ਨੇ। ਫਿਰ ਜਦੋਂ ਇਹ ਅਟੈਕ ਹੋਇਆ ਉਹ ਸ਼ਬਦ ਲਵੇਰਾ, ਸੋ ਮੈਂ ਟੂਕ ਮਾਤਰ ਗੱਲ ਨਹੀਂ ਕਰਨੀ ਚਾਹੁੰਦਾ ਕਿ ਉਹਨਾਂ ਦਾ ਬੁਰਾ ਹਾਲ ਹੋਇਆ, ਅਹਿਮਦਾਬਾਦ ਦੇ ਲੋਕਾਂ ਦਾ ਬੁਰਾ ਹਾਲ ਹੋਇਆ। ਤੇ ਕਹਿਣ ਲੱਗੇ ਫਿਰ ਜਦੋਂ ਇਹ ਸ਼ਬਦ ਉਚਾਰਨ ਹੋਏ ਤੇ ਮਹਾਰਾਜ ਜਦੋਂ ਮਾਰ ਵੱਡੀ ਹੋ ਗਈ ਤੇ ਫਿਰ ਕਹਿਣ ਲੱਗੇ ਨਾ, ਮਹਾਰਾਜ ਨੂੰ ਕਿਸੇ ਨੇ ਪੁੱਛਿਆ ਵੀ ਪਰਮਾਤਮਾ ਨੇ ਐਡਾ ਕਹਿਰ ਕਰਤਾ ਤੇ ਪਰਮਾਤਮਾ ਨੂੰ ਤਰਸ ਨਹੀਂ ਆਇਆ ਇੰਨਾ? ਤੇ ਮਹਾਰਾਜ ਕਹਿਣ ਲੱਗੇ ਆਪਾਂ ਇਹ ਵੀ ਪੁੱਛ ਲੈਂਦੇ ਹਾਂ ਵੀ ਤਰਸ ਆਇਆ ਕਿ ਨਹੀਂ ਆਇਆ। ਤੇ ਮਹਾਰਾਜ ਨੇ ਇੱਕ ਸ਼ਬਦ ਹੋਰ ਉਚਾਰਨ ਕੀਤਾ। ਕੀ ਉਚਾਰਨ ਕੀਤਾ?
ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨ ਦੇਈ ਕਰਤਾ ਜਮ ਕਰ ਮੁਗਲ ਚੜਾਇਆ। ਖੁਰਾਸਾਨ ਭਾਵ ਕਿ ਪੂਰਬ ਵੱਲੋਂ ਅਫਗਾਨਿਸਤਾਨ ਦੇ ਪੱਛਮ ਵੱਲੋਂ ਜਿਹੜਾ ਮੁਸਲਮਾਨ ਆਇਆ ਸੀ ਔਰੰਗ ਉਹ ਬਾਬਰ, ਉਹਦਾ ਤਾਂ ਤੂੰ ਰੱਬਾ ਪੱਖ ਕੀਤਾ, ਭਾਵ ਕਿ ਉਹ ਤਾਂ ਜਿੱਤ ਕੇ ਤੇ ਲੁੱਟ ਕੇ ਲੈ ਗਿਆ ਲੋਕਾਂ ਨੂੰ ਮਾਰ ਕੇ, ਤੇ ਹਿੰਦੁਸਤਾਨ ਦੇ ਲੋਕ ਨੂੰ ਡਰਾ ਦਿੱਤਾ, ਭਾਵ ਉਹ ਡਰ ਗਏ, ਲੋਕ ਮਾਰੇ ਗਏ, ਬਹੁਤ ਮਾਰੇ ਗਏ, ਬਹੁਤ ਡਰ ਗਏ ਤੇ ਹਿੰਦੁਸਤਾਨ ਡਰਾਇਆ। ਆਪੇ ਦੋਸ਼ ਨ ਦੇਈ ਕਰਤਾ ਕਿ ਪਰਮਾਤਮਾ ਆਪਦੇ ਸਿਰ ਦੋਸ਼ ਨਹੀਂ ਦਿੰਦਾ ਹੈਗਾ, ਨਾ ਉਹ ਦੋਸ਼ੀ ਹੈਗਾ। ਅੱਜ ਵੀ ਲੋਕ ਕਹਿੰਦੇ ਨੇ ਕਿ ਸਾਨੂੰ ਰੱਬ ਨੇ ਐਂ ਕੀਤਾ, ਸਾਡੇ ਨਾਲ ਤਾਂ ਐਂ ਕੀਤਾ। ਉਹ ਪਰਮਾਤਮਾ ਤੁਹਾਡੇ ਦੋਸ਼ਾਂ ਦਾ ਤੁਹਾਨੂੰ ਦੇ ਰਿਹਾ ਸਜ਼ਾ। ਜੇ ਤੁਸੀਂ ਚੰਗੇ ਕਰਮ ਕਰੋਗੇ ਤੁਹਾਡੇ ਤੁਹਾਨੂੰ ਚੰਗਾ ਮਿਲੇਗਾ, ਜਿਹੋ ਜਿਹਾ ਤੁਸੀਂ ਕਰ ਰਹੇ ਹੋ ਉਹ ਜਿਹਾ ਤੁਹਾਨੂੰ ਦੇ ਰਿਹਾ। ਤੇ ਲੋਕ ਤੇ ਪਰਮਾਤਮਾ ਸਿਰ ਦੋਸ਼ ਮੜ ਰਹੇ ਨੇ ਕਿ ਪਰਮਾਤਮਾ ਨੇ ਸਾਨੂੰ ਆਹ ਮਾੜਾ ਦਿੱਤਾ, ਸਾਡੇ ਆਹ ਮਾੜਾ ਹੋ ਗਿਆ। ਸੋ ਇਸ ਕਰਕੇ ਮਹਾਰਾਜ ਕਹਿਣ ਲੱਗੇ ਨਾ, ਜਦੋਂ ਇਹ ਬਚਨ ਹੋਇਆ, ਆਪੇ ਦੋਸ਼ ਨ ਦੇਈ ਕਰਤਾ ਜਮ ਕਰ ਮੁਗਲ ਚੜਾਇਆ। ਆਪਾਂ ਕਹਿੰਦੇ ਨਾ ਵੀ ਲੋਕ ਅੱਜ ਕਹਿ ਰਹੇ ਨੇ ਕਿ ਮਰਨ ਤੋਂ ਬਾਅਦ ਜਮਦੂਤ ਆਉਂਦੇ ਨੇ, ਆਏ ਹੁੰਦੇ ਨੇ। ਆਹ ਮਹਾਰਾਜ ਬਾਣੀ 'ਚ ਕਹਿ ਰਹੇ ਨੇ, ਜੇ ਜਿਉਂਦੇ ਜੀ ਤੁਹਾਡੇ, ਜੇ ਤੁਸੀਂ ਦੋਸ਼ੀ ਹੋ ਨਾ, ਤੇ ਤੁਹਾਡੇ ਭੈਣ ਭਰਾ ਹੀ ਜਮਦੂਤ ਬਣ ਜਾਣਗੇ, ਤੇ ਨਹੀਂ ਉਹੀ ਭੈਣ ਭਰਾ ਤੁਹਾਡੇ ਵਾਸਤੇ ਦੇਵਤੇ ਬਣ ਜਾਣਗੇ। ਤੁਹਾਡੇ ਬੱਚੇ, ਅੱਜ ਕਈ ਕਹਿੰਦੇ ਨੇ ਸਾਡੇ ਬੱਚੇ ਮਾੜੇ ਨਿਕਲ ਗਏ, ਸਾਡੀ ਨਹੁੰ ਬਾਹਲੀ ਗਰਮ ਆ ਗਈ। ਉਹ ਤੁਹਾਡੇ ਕੀਤੇ ਹੋਏ ਪਾਪ ਨੇ, ਉਹੀ ਤੁਹਾਡੇ ਵਾਸਤੇ ਜਿਹੜੀ ਤੁਹਾਨੂੰ ਰਾਣੀ ਬਣ ਬਣ ਕੇ ਆਉਣਾ ਸੀ ਜਿਹੜੀ ਨੇ, ਉਹੀ ਤੁਹਾਡੇ ਘਰੇ ਡੈਣ ਬਣ ਕੇ ਆ ਗਈ, ਤੁਹਾਡਾ ਘਰ ਵਿਹਲਾ ਕਰਤਾ ਉਹਨੇ, ਕਚਹਿਰੀਆਂ ਥਾਣਿਆਂ 'ਚ ਰੋਲਤਾ ਤੁਹਾਨੂੰ। ਸੋ ਮਹਾਰਾਜ ਕਹਿਣ ਲੱਗੇ ਨੇ ਜਾ, ਇੱਥੇ ਦੇਖੋ ਤੁਸੀਂ ਮਹਾਰਾਜ ਕੀ ਬਚਨ ਕਰ ਰਹੇ ਨੇ। ਲੋਕ ਕਹਿੰਦੇ ਮਰਨ ਤੋਂ ਬਾਅਦ ਜਮਦੂਤ ਆਉਂਦੇ ਨੇ, ਮਹਾਰਾਜ ਕਹਿੰਦੇ ਤੁਸੀਂ ਬੇਫਿਕਰ ਹੋਵੋ, ਤੁਸੀਂ ਕਰ ਰਹੇ ਹੋ ਅੱਤਿਆਚਾਰ, ਤੇ ਤੁਹਾਨੂੰ ਜਿਉਂਦੇ ਜੀ ਬਾਬਰ ਨੂੰ ਜਮਦੂਤ ਬਣਾਤਾ ਰੱਬ ਨੇ, ਜਿਉਂਦੇ ਜੀ। ਔਰ ਜੰਮ ਕਰ ਮੁਗਲ ਚੜਾਇਆ, ਜੰਮ ਕਰਕੇ ਜਮਦੂਤ ਬਣਾ ਕੇ ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ? ਫਿਰ ਰੱਬ ਨੂੰ ਮਹਾਰਾਜ ਨੇ ਪੁੱਛਿਆ ਵੀ ਇੰਨੀ ਇੱਥੇ ਮਾਰ ਪਈ, ਇੰਨੇ ਲੋਕ ਵੱਢੇ ਗਏ, ਤੇ ਪਰਮਾਤਮਾ ਤੈਨੂੰ ਦਰਦ ਨਹੀਂ ਆਇਆ, ਭਾਵ ਤੈਨੂੰ ਤਰਸ ਨਹੀਂ ਆਇਆ ਲੋਕਾਂ ਤੇ? ਤੇ ਰੱਬ ਪਤਾ ਕੀ ਕਹਿੰਦਾ? ਕਰਤਾ ਤੂੰ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕੋ ਮਾਰੇ ਤੇ ਮਨ ਰੋਸ ਨਾ ਹੋਈ। ਉਹ ਕਹਿਣ ਲੱਗਿਆ ਕਹੇ ਕਿ ਭਾਈ ਪਰਮਾਤਮਾ ਜਿਹੜਾ ਹੈਗਾ ਉਹ ਸਭ ਦਾ ਮਾਂ ਬਾਪ ਹੈ, ਪਰ ਜੇ ਸਖਤਾ ਬੰਦਾ, ਸਖਤ ਦਾ ਮਤਲਬ ਕੀ ਹੁੰਦਾ? ਜ਼ਾਲਮ।
ਜੇ ਜ਼ਾਲਮ ਬੰਦਾ ਜ਼ਾਲਮ ਨਾਲ ਲੜ ਕੇ ਮਰਦਾ ਨਾ, ਵੇਖੋ ਕਈ ਵਾਰੀ ਆਪਾਂ ਰਿਸ਼ਤੇਦਾਰੀਆਂ 'ਚ ਦੇਖਦੇ ਹਾਂ ਤੇ ਪਿੰਡਾਂ 'ਚ ਤੇ ਆਪਦੇ ਸ਼ਹਿਰਾਂ 'ਚ ਵੇਖਦੇ ਹਾਂ, ਕਈ ਲੋਕ ਜ਼ੁਲਮੀ ਹੁੰਦੇ ਨੇ, ਭਾਵ ਉਹਨਾਂ ਨੇ ਅੱਤ ਚੱਕੀ ਹੁੰਦੀ ਹੈ ਤੇ ਜ਼ੁਲਮੀ ਨਾਲ ਹੀ ਉਹਨਾਂ ਦਾ ਟਾਕਰਾ ਹੋ ਜਾਂਦਾ ਗਾਂਹ ਉਹ ਵੀ ਜ਼ੁਲਮੀ ਹੁੰਦਾ। ਹੁਣ ਕਈ ਵਾਰੀ ਅਗਲਾ ਇੱਥੇ ਕਿਰਾਏ ਤੇ ਕੋਠੀਆਂ ਲੈ ਕੇ ਕਹਿੰਦਾ ਮੈਂ ਠੱਗੀ ਮਾਰ ਲਈ, ਮੁੰਡਾ ਵਿਆਹ ਲਿਆ, ਤੇ ਕੁੜੀ ਵਾਲੇ ਕਹਿੰਦੇ ਅਸੀਂ ਠੱਗੀ ਮਾਰ ਲਈ ਇਹਨਾਂ ਨਾਲ, ਕਿਉਂ? ਉਹ ਵੀ ਉਹ ਜਿਹੇ ਸੀਗਾ, ਉਹ ਵੀ ਉਹ ਜਿਹੇ ਸੀ, ਟੱਕਰ ਗਏ ਦੋਵਾਂ ਨੂੰ ਇੱਕੋ ਜਿਹੇ। ਪਰ ਜਦੋਂ ਉਹਨਾਂ ਦਾ ਆਪਸ ਵਿੱਚ ਕਲੇਸ਼ ਪੈਂਦਾ ਦੋਨੇ ਦੁਖੀ। ਮਹਾਰਾਜ ਕਹਿੰਦੇ ਭਾਈ ਮੈਨੂੰ ਕੋਈ ਦੋਸ਼ ਨਹੀਂ, ਮੈਨੂੰ ਕੋਈ ਗੁੱਸਾ ਨਹੀਂ ਇਸ ਗੱਲ ਦਾ। ਉਹ ਕਹਿੰਦੇ ਕਿਉਂ? ਉਹ ਕਹਿੰਦੇ ਜਿਹੜਾ ਬਾਬਰ ਸੀ ਉਹ ਵੀ ਜ਼ੁਲਮੀ ਸੀ, ਤੇ ਗਾਂਹ ਜਿਹੜੇ ਇਹ ਸੈਦਪੁਰੀਏ ਸੀ ਅਹਿਮਦਾਬਾਦ ਦੇ ਲੋਕ, ਇਹ ਵੀ ਜ਼ੁਲਮੀ ਸੀ, ਤੇ ਜ਼ੁਲਮੀ ਬੰਦੇ ਜ਼ੁਲਮੀਆਂ ਨਾਲ ਲੜ ਕੇ ਮਰ ਗਏ, ਮੈਨੂੰ ਕੋਈ ਦੋਸ਼ ਨਹੀਂ, ਕਿਉਂਕਿ ਨਾ ਮੈਨੂੰ ਕੋਈ ਮੇਰੇ ਮਨ 'ਚ ਇਸ ਪ੍ਰਤੀ ਕੋਈ ਦੁੱਖ ਹੈ। ਇਸ ਕਰਕੇ ਜੇ ਹੰਕਾਰੀ ਬੰਦਾ ਹੰਕਾਰੀ ਨਾਲ ਲੜ ਕੇ ਮਰਦਾ ਤੇ ਰੱਬ ਕਿਸੇ ਦਾ ਪੱਖ ਨਹੀਂ ਪੂਰਦਾ। ਪਰ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਭਾਈ ਪਰਮਾਤਮਾ ਦੇ ਭੈ ਵਿੱਚ ਰਹੋ, ਸ਼ਿੰਗਾਰ ਉਸ ਦੇ ਨਾਮ ਦਾ ਕਰੋ। ਆਹ ਸੈਦਪੁਰਨਾ ਬੜਾ ਸ਼ਿੰਗਾਰ ਕਰਦੀਆਂ ਸੀ, ਅੱਜ ਬਿਊਟੀ ਪਾਰਲਰ ਤੇ ਓਨੇ ਦਾ ਬੰਦਾ ਨਹੀਂ ਹੁੰਦਾ ਜਿੰਨਾ ਮੂੰਹ ਸਮਾਰਨ ਤੇ ਲਾ ਦਿੰਦੇ ਆ। ਬੰਦਾ ਪੈਸੇ ਕਮਾਉਂਦਾ ਰਹਿ ਜਾਂਦਾ ਉੱਥੇ ਪੰਜ ਪੰਜ ਹਜ਼ਾਰ ਰੁਪਈਆ ਮੂੰਹ ਨੂੰ ਸਮਾਰਨ ਤੇ। ਮੱਤ ਨੂੰ ਸਵਾਰੋ, ਆਤਮਾ ਨੂੰ ਸਮਾਰੋ, ਮੂੰਹ ਤੁਹਾਡੇ ਆਪੇ ਹੀ ਸੋਹਣੇ ਲੱਗਣਗੇ। ਬਿਊਟੀ ਪਾਰਲਰਾਂ ਤੇ ਇੰਨਾ ਨਾ ਪੈਸਾ ਮੂੰਹ ਸਮਾਰਨ ਦਾ ਲਾਈ ਜਾਂਦੇ ਹੋ। ਮਹਾਰਾਜ ਕਹਿੰਦੇ ਆਤਮਾ ਨੂੰ ਸਵਾਰੋ, ਬਾਣੀ ਪੜ੍ਹੋ, ਤੁਹਾਡੇ ਚਿਹਰੇ ਦੀ ਰੌਣਕ ਇਹੋ ਜਿਹੀ ਹੋਵੇਗੀ ਕਿ ਤੁਹਾਨੂੰ ਦੇਖ ਕੇ ਬੰਦਾ ਨਿਹਾਲ ਹੋ ਜਾਏਗਾ, ਖੁਸ਼ ਹੋ ਜਾਏਗਾ। ਇੰਨੀ ਸਿੰਪਲ ਮਹਾਰਾਜ ਇਹੀ ਗੱਲ ਕਰਦੇ, ਜਿੰਨ ਸਿਰ ਸੋਹਣ ਪੱਟੀਆਂ, ਜਿਹੜੀਆਂ ਪੱਟੀਆਂ ਬਣਾਉਂਦੀਆਂ ਹੁੰਦੀਆਂ ਸੀ, ਐਂ ਮੀਢੀਆਂ ਕਰਾਉਂਦੀਆਂ ਸੀ, ਮਾਂਗੀ ਪਾਏ ਸੰਧੂਰ, ਉਹਨਾਂ ਦੇ ਸੰਧੂਰ ਪਾਏ ਹੁੰਦੇ ਸੀ, ਮਾਂਗ ਭਰੀ ਹੁੰਦੀ ਸੀ। ਸੋ ਸੇ ਸਿਰ ਕਾਤੀ ਮੁੰਨੀਆਂ, ਉਹਨਾਂ ਦੇ ਸਿਰ ਬਾਬਰ ਦੀਆਂ ਫੌਜਾਂ ਨੇ ਗੁੱਤਾਂ ਐ ਮੁੰਨਤੀਆਂ ਕੈਂਚੀਆਂ ਨਾਲ, ਜਿਹੜੀਆਂ ਪੱਟੀਆਂ ਬਣਾਈ ਪਰੇ, ਗਲ ਵਿੱਚ ਆਵੇਂ ਧੂੜ ਤੇ ਗਲ ਦੇ ਵਿੱਚ ਰੱਸੀਆਂ ਪਾ ਕੇ, ਰੱਸੇ ਪਾ ਕੇ ਧੂਈਆਂ ਉਹਨਾਂ ਨੂੰ ਖਿੱਚਿਆ ਉਹਨਾਂ ਨੂੰ। ਮਹਿਲਾਂ ਅੰਦਰ ਹੁੰਦੀਆਂ, ਹੁਣ ਬਹਿਲਾਂ ਮਹਿਲਾਂ ਜਿਹੜੀਆਂ ਮਹਿਲਾਂ 'ਚ ਬਹਿ ਕੇ ਰਾਹੀ ਪਾਂਧੀ ਗਰੀਬਾਂ ਨੂੰ ਟਿੱਚਰਾਂ ਕਰਦੀਆਂ ਹੁੰਦੀਆਂ ਸੀ, ਸਾਧੂ ਸੰਤਾਂ ਦੇ ਵੱਟੇ ਮਾਰਦੀਆਂ ਸੀ ਤੁਰੇ ਜਾਂਦਿਆਂ ਦੇ, ਉਹਨਾਂ ਦੇ ਨਾਲ ਇਹ ਕੁਛ ਹੋਇਆ। ਸੋ ਸਾਹਿਬ ਸੱਚਾ ਮਾ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ ਇਹ ਭਵਿੱਖ ਬਾਣੀ ਹੈ ਕਿ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਸੀ ਵਿਆਹੀਆਂ ਲਾੜੇ ਸੋਹਣ ਪਾਸ ਬਹੁਤ ਕੁਛ ਕਰਦੀਆਂ ਸੀ, ਇੱਕ ਲੱਖ ਲੈਣ ਬੈਠੀਆਂ, ਲੱਖ ਲੈਣ ਖੜੀਆਂ, ਗਰੀਬ ਚੁਹਾਰੇ ਖਾਂਦੀਆਂ, ਮਾਨਣ ਸੇਜੜੀਆਂ, ਤਿੰਨ ਗਲ ਸਿਲਕਾਂ ਪਾਈਆਂ, ਟੁੱਟਣ ਮੋਤ ਸਰੀਆਂ, ਧੰਨ ਜੋਬਨ ਬੰਦੇ ਦਾ ਬੰਦੇ ਨੂੰ ਸੋਹਣਾ ਰੰਗ ਰੂਪ ਮਿਲਿਆ ਹੋਵੇ ਨਾ, ਤੇ ਜੇ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦਾ, ਤੇ ਚੰਗਾ ਪੈਸਾ ਆਇਆ ਹੋਵੇ, ਕੰਮ ਚੱਲਿਆ ਹੋਵੇ, ਉਹਦਾ ਵੀ ਸ਼ੁਕਰਾਨਾ ਨਹੀਂ ਕਰਦਾ, ਮਹਾਰਾਜ ਮੇਰਾ ਕਾਰੋਬਾਰ ਵਧੀਆ ਚੱਲਿਆ, ਮਾਇਆ ਚੰਗੀ ਆ ਰਹੀ ਹੈ, ਇਹ ਦੋਨੇ ਵੈਰੀ ਬਣ ਜਾਂਦੇ ਨੇ। ਸੋਹਣਾ ਰੂਪ ਵੀ ਵੈਰੀ ਬਣ ਜਾਂਦਾ। ਕਈ ਵਾਰੀ ਆਪਦਾ ਘਰ-ਬਾਰ ਛੱਡ ਕੇ ਤੇ ਇਹੋ ਜਿਹਾ ਪੈਰ ਪੱਟਦਾ ਬੰਦਾ ਜਾਂ ਬੁੜੀ ਕਿ ਮਤਲਬ ਕਿ ਕਲੰਕ ਲਵਾ ਕੇ ਮੱਥੇ ਤੇ ਚਲਾ ਜਾਂਦਾ ਹੈ। ਧਨ ਤੇ ਜੋਬਨ ਵੀ ਵੈਰੀ ਬਣ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿਣ ਲੱਗੇ ਧਨ ਜੋਬਨ ਦੋਵੇਂ ਵੈਰੀ ਹੋਏ, ਜਿੰਨੀ ਰੱਖੇ ਲੰਗ ਰਾਏ। ਕਿ ਭਾਈ ਤੁਹਾਡਾ ਤਾਂ ਜਿਹੜਾ ਤੁਹਾਨੂੰ ਰੱਬ ਨੇ ਰੰਗ ਰੂਪ ਦਿੱਤਾ ਸੀ, ਤੁਹਾਡਾ ਤਾਂ ਉਹੀ ਵੈਰੀ ਬਣ ਗਿਆ, ਤੁਸੀਂ ਇਸ ਦਾ ਗਲਤ ਪ੍ਰਯੋਗ ਕਰਨ ਲੱਗ ਗਏ। ਤੇ ਧਨ ਨੂੰ ਵੀ ਤੁਸੀਂ ਸ਼ੁਕਰਾਨਾ ਨਹੀਂ ਕੀਤਾ, ਉਸ ਧਨ ਦੇ ਨਾਲ ਤੁਸੀਂ ਕੋਈ ਦਾਨ ਪੁੰਨ ਨਹੀਂ ਕੀਤਾ, ਕੋਈ ਗੁਰੂ ਦਾ ਸੇਵਾ ਨਹੀਂ ਕੀਤੀ। ਇਸ ਕਰਕੇ ਭਾਈ ਜੇ ਰੱਬ ਨੇ ਸਾਨੂੰ ਸੋਹਣੇ ਰੰਗ ਰੂਪ ਤੇ ਚੰਗਾ ਧਨ ਦਿੱਤਾ ਤੇ ਇਸ ਨੂੰ ਪਰਮਾਤਮਾ ਦੀ ਕਿਰਪਾ ਸਮਝੋ ਤੇ ਇਸ ਨੂੰ ਚੰਗੇ ਪਾਸੇ ਧਨ ਨੂੰ ਸੇਵਾ ਸਿਮਰਨ ਗਰੀਬਾਂ ਦੀ ਸੇਵਾ ਤੇ ਲਾਓ। ਤੇ ਜੋ ਜਾਵਨੇ ਮੈਂ ਜੋਬਨਵੰਤ ਸੋ ਸਮਝੋ ਬਿਸਟਾ ਕਾ ਜੰਤ, ਜਿਹੜਾ ਆਪਣੇ ਆਪ ਨੂੰ ਜੋਬਨਵੰਤ ਸਮਝਦਾ ਮੈਂ ਸੋਹਣਾ ਬਣ, ਮਹਾਰਾਜ ਕਹਿੰਦੇ ਤਾਂ ਬਿਸਟਾਂ ਦਾ ਗੰਦ ਹੈ, ਕਿਉਂਕਿ ਰੰਗ ਰੂਪ ਤਾਂ ਰੱਬ ਨੇ ਦਿੱਤਾ, ਮੈਂ ਮੈਂ ਕਾਹਦੀ ਇਹਦੇ ਚ, ਨੈਣ ਨਕਸ਼ੇ ਪਰਮਾਤਮਾ ਨੇ ਦਿੱਤੇ, ਤੂੰ ਸ਼ੁਕਰਾਨਾ ਕਰਨਾ ਸੀ, ਤੂੰ ਤਾਂ ਹੰਕਾਰ ਕਰੀ ਬੈਠਾ। ਸੋ ਇਸ ਕਰਕੇ ਉਹ ਬਿਸਟਾਂ ਦਾ ਜੰਤ ਹੁੰਦਾ, ਭਾਵ ਉਹ ਗੰਦਗੀ ਦਾ ਕੀੜਾ ਹੁੰਦਾ। ਸੋ ਇਹਦਾ ਸ਼ੁਕਰਾਨਾ ਕਰੋ ਤੇ ਪਰਮਾਤਮਾ ਦਾ ਧੰਨਵਾਦ ਕਰੋ ਤੇ ਗਊ ਗਰੀਬਾਂ ਦੀ ਸੰਭਾਲ ਕਰੋ ਤੇ ਬਾਣੀ ਪੜ੍ਹਨ ਵਾਲੇ ਮਹਾਂਪੁਰਸ਼ਾਂ ਦੀ ਸੇਵਾ ਕਰਨ ਵਾਲਿਆਂ ਦੀ ਸੇਵਾ ਕਰੋ ਤੇ ਪਰਮਾਤਮਾ ਦੇ ਨਾਲ ਜੁੜੋ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਪਵਿੱਤਰ ਅਹਿਮਦਾਬਾਦ ਦਾ ਇਤਿਹਾਸ ਦੀ ਆਪਾਂ ਸਾਂਝ ਪਾਈ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਬੜੀਆਂ ਗਲਤੀਆਂ ਹੋ ਜਾਂਦੀਆਂ, ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਆ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ ਗੁਰਮਤਿ ਦੀ। ਸੋ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।